ਖਬਰਨਾਮਾ ਦੇਖ ਰਿਹਾ ਸੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼ਕਤ ਮੈਂ ਹਾਂ ਤੁਹਾਡਾ ਹੌਸ ਰਾਜ ਪਿਛਲੇ ਦਿਨਾਂ ਦੇ ਵਿੱਚ ਸੀਆਈਏ ਸਟਾਫ ਵੱਲੋਂ ਹਲਕਾ ਬਠਿੰਡੇ ਦੇ ਵਿੱਚ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਖਾਸ ਕਰਕੇ ਨਸ਼ਾ ਤਸਕਰੀ ਨੂੰ ਲੈ ਕੇ ਜੇਕਰ ਗੱਲ ਕਰੀਏ ਉਸ ਮ੍ਰਿਤਕ ਨੌਜਵਾਨ ਦੀ ਜਿਸ ਦਾ ਨਾਮ ਨਰਿੰਦਰ ਸਿੰਘ ਦੱਸਿਆ ਜਾ ਰਿਹਾ ਹੈ ਨਰਿੰਦਰ ਸਿੰਘ ਪੇਸ਼ੇਵਜੋਂ ਇੱਕ ਆਇਲਸ ਟੀਚਰ ਸੀ ਕਿਸੇ ਇੰਸਟੀਚਿਊਸ਼ਨ ਦੇ ਵਿੱਚ ਉਹ ਕੰਮ ਕਰਦੇ ਸੀ ਲੇਕਿਨ ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਲੜਕੇ ਉੱਤੇ ਸੀਆਈਐਸਟਾਫ ਦੇ ਮੈਂਬਰਾਂ ਵੱਲੋਂ ਤਸ਼ੱਦਦ ਕੀਤਾ ਗਿਆ ਉਸਦੇ ਸਿਰ ਉੱਤੇ ਕਰੰਟ ਲਗਾਇਆ ਗਿਆ ਤੇ ਬਾਅਦ ਵਿੱਚ ਦਮ ਤੋੜ ਗਿਆ ਮੌਕੇ ਤੇ ਉਸ ਦੀ ਮੌਤ ਹੋ ਗਈ ਅਤੇ ਝੂਠਾ ਬਿਰਤਾਂਤ ਰਚਿਆ ਗਿਆ ਸੀਐਸਟਾਫ ਨੂੰ ਕਿ ਨਰਿੰਦਰ ਸਿੰਘ ਦਾ ਐਕਸੀਡੈਂਟ ਹੋਇਆ ਹੈ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਸੀਐਸਟਾਫ ਨੂੰ ਹੁਣ ਪੈਣ ਗਿਆ ਭਾਜੜਾ ਕਿਉਂਕਿ ਨਰਿੰਦਰ ਸਿੰਘ ਦੇ ਦੋਸਤ ਨੇ ਜੋ ਕੁਝ ਵੀ ਬਿਆਨ ਕੀਤਾ ਹੈ ਉਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ ਹੈ ਪਹਿਲਾਂ ਆਪਾਂ ਗੱਲ ਸੁਣਦੇ ਆ ਨਰਿੰਦਰ ਸਿੰਘ ਦੇ ਦੋਸਤ ਦੀ ਮੈਂ ਉਹਦੇ ਨਾਲ ਕੋਈਪੁਰ ਗਿਆ ਜੀ ਠੀਕ ਹੈ ਕੋਈ ਪੇਮੈਂਟ ਦਾ ਲੈਣ ਦੇ ਨਹੀਂ ਸੀਗਾ ਉਹਦੇ ਉਹਨੇ ਕੈਸ਼ ਦੇਣਾ ਸੀ ਅੱਗੇ ਉਹਦੇ ਤੋਂ ਤੇ ਆਪਣਾ ਪੀਟੀਐਮ ਨਹੀਂ ਸੀਗਾ ਉਹਨੇ ਮੇਰੇ ਅਕਾਊਂਟ 'ਚ ਪੈਸੇ ਸੈਂਡ ਕੀਤੇ ਮੈਂ ਉਹ ਕੈਸ਼ ਢਾਕੇ ਦਿੱਤਾ ਜੀ 10000 ਰੁਪਿਆ ਉਦੋਂ ਆ ਅਸੀਂ ਰੋਇਪੁਰ ਪਹੁੰਚ ਗਏ ਜੀ ਰੋਇਪੁਰ ਜਿਹੜੇ ਬੰਦੇ ਨੂੰ ਮਿਲਣਾ ਸੀ ਉਹਨੂੰ ਨੇ پیسے ਭੜਾਏ ਮੈਂ ਉੱਥੋਂ ਗੱਡੀ ਚੋਂ ਬਾਹਰ ਹੋ ਗਿਆ ਮੈਂ ਆਪਦਾ ਪਾਣੀ ਪੀਣ ਲੱਗਾ ਤੇ ਬਾਥਰੂਮ ਜਾ ਕੇ ਆਇਆ ਸੀ ਐਨੇ ਚੁੰਨੇ ਆਉਦਾ ਪੇਮੈਂਟ ਨੂੰ ਦੇ ਕੇ ਤੇ ਅਸੀਂ ਉੱਥੋਂ ਫ੍ਰੀ ਹੋ ਗਏ ਪਈ ਅਸੀਂ ਉੱਥੋਂ ਬਟਿੰਡੇ ਨੂੰ ਚੱਲ ਪਏ ਜਦੋਂ ਅਸੀਂ ਬਟਿੰਡੇ ਆਏ ਅਸੀਂ ਵੀਰ ਕਾ ਪਲਾਂਟ ਆ ਰਹੇ ਸੀ ਮੇਰੀ ਇੱਥੇ ਗੱਡੀ ਚੱਲਦੀ ਜੀ ਵੀਰ ਕਾ ਪਲਾਂਟ ਦੇ ਵਿੱਚ ਅਸੀਂ ਆ ਜਿਹੜਾ ਠਾਣੇ ਵਾਲੀ ਰੋਡ ਆ ਅਸੀਂ ਇਹ ਰੋਡ ਤੋਂ ਆ ਰਹੇ ਸੀਗੇ ਅੱਗੇ ਸੀ ਇੱਕ ਉਹ ਜਦੋਂ ਕ੍ਰੋਸ ਕੀਤੇ ਤਾਂ ਉਹਨਾਂ ਨੇ ਸੀਆਈ 2 ਵਾਲਾ ਇਹਨੇ ਗੱਡੀਆਂ ਸਾਡੇ ਮਦਰ ਲਾਈਆਂ ਜੀ ਉਦੋਂ ਬਾਅਦ ਉਹਨਾਂ ਨੇ ਸਾਨੂੰ ਜਿਹੜਾ ਹਾਊਸ ਵੈਟ ਵਾਲਾ ਪੋਲਾ ਉਹ ਪੋਲ ਦਿੱਤੇ ਕੇ ਰਹੀ ਗੱਡੀਆਂ ਮੂਹਰੇ ਲਾਤੀਆਂ ਉਦੋਂ ਬਾਅਦ ਸਾਨੂੰ ਉਹ ਸੀਆਈ ਵਾਪਸ ਲਿਆਈ ਸਾਡੇ ਫੋਨ ਉਹਨਾਂ ਨੇ ਬੰਦ ਕਰਤੇ ਜੀ ਉਦੋਂ ਬਾਅਦ ਜੀ ਸਾਨੂੰ ਇੱਥੇ ਲਿਆਏ ਸੀ ਟੂ ਸਾਨੂੰ ਟਾਰਚਰ ਕੀਤਾ ਵੀ ਤੁਸੀਂ ਫਰੋਜਪੁਰੋਂ ਸਮਾਨ ਲੈ ਕੇ ਆਏ ਹੋ ਅਸੀਂ ਕੁਝ ਵੀ ਨਹੀਂ ਲੈ ਕੇ ਆਸੀਂ ਕਿਸੇ ਨੂੰ ਪੇਮੈਂਟ ਫਰੌਮੀ ਸੀ ਉਹ ਬਈ ਨੇ ਲਖਿੰਦਰ ਨੇ ਇਹ ਸਾਨੂੰ ਆਸੇ ਪਾਸੇ ਸ਼ਹਿਰ ਦੇ ਲਈ ਫਿਰਦੇ ਰਹੇ ਮੈਨੂੰ ਮੇਰੇ ਘਰ ਬੱਲ ਲੈ ਗਏ ਕਿ ਤੂੰ ਤੇਰੇ ਘਰੇ ਜਮਾਨਾ ਤੂੰ ਘਰੇ ਰੱਖਿਆ ਮੈਂ ਮੈਨੂੰ ਉਠਾ ਕੇ ਲੈ ਗਏ ਨਾਲ ਉਦੋਂ ਬਾਅਦ ਮੈਨੂੰ ਪੁੱਚੋ ਲੈ ਗਏ ਪਤਾ ਨਹੀਂ ਕੋਈ ਲੋਕੇਸ਼ਨ ਕੋਈ ਟ੍ਰੇਸ ਕਰਦੇ ਸੀ ਪੁੱਛੋ ਜਾ ਕੇ ਉਦੋਂ ਬਾਅਦ ਫੇਰ ਵੜੰਡੇ ਆਏ ਉਹ ਬੰਦੇ ਨੂੰ ਨਰਿੰਦਰ ਨੂੰ ਇਹਨਾਂ ਨੇ ਉੱਥੇ ਸੀਲ ਟੂਚ ਰੱਖਿਆ ਮੈਨੂੰ ਇਹ ਆਉਦੇ ਪਰਸਨਲ ਵਹੀਕਲ ਤੇ ਉੱਥੇ ਲੈ ਗਏ ਸਾਡੇ ਮੇਰੇ ਸਿਰ ਦੇ ਵਿੱਚ ਕਰੰਟ ਲਾਇਆ ਜੀ ਮੇਰੇ ਪਿਸ਼ਾਬ ਵਾਲੀ ਜਗ੍ਹਾ ਤੇ ਕਰੰਟ ਲਾਇਆ ਉਦੋਂ ਬਾਅਦ ਟਾਰਚਰ ਇੰਨਾ ਜ਼ਿਆਦਾ ਕੀਤਾ ਮੈਨੂੰ ਕੁੱਟਿਆ ਮਾਰਿਆ ਜੀ ਮੇਰਾ ਕੰਨ ਦਾ ਪਰਦਾ ਪਾੜਤਾ ਮੈਨੂੰ ਸੁਣਨ ਦੇ ਵਿੱਚ ਦਿੱਕਤ ਆ ਰਹੀ ਹੈ। ਉਸ ਤੋਂ ਬਾਅਦ ਮੈਨੂੰ ਇਹ ਉੱਚੋਂ ਤੋਂ ਵਾਪਸ ਲੈ ਕੇ ਆਇਆ ਇਹ ਉਹ ਨਰਿੰਦਰ ਨਾਲ ਇਹਨਾਂ ਨੇ ਪਤਾ ਨਹੀਂ ਕੀ ਕੀਤਾ ਜੀ ਉਹਦੇ ਕਰੰਟ ਲਾਇਆ। ਮੈਨੂੰ ਕਹਿੰਦੇ ਜਦੋਂ ਇਹ ਜਾਣ ਕੇ ਕਰਦਾ ਜਦੋਂ ਇਹਦੇ ਕਰੰਟ ਲਾਉਨੇ ਆ ਉਹ ਤਾਂ ਹੀ ਉੱਠ ਕੱਢਦਾ। ਉਹ ਨਹੀਂ ਉੱਠਦਾ ਨਹੀਂ। ਉਸ ਤੋਂ ਬਾਅਦ ਇਹਨਾਂ ਨੇ ਮੇਰਾ ਜੀ ਨਾਮ ਪਤਾ ਐਡਰੈਸ ਨੋਟ ਕੀਤਾ। ਮੈਨੂੰ ਕਹਿੰਦੇ ਵੀ ਇਹਨੂੰ ਲੈ ਕੇ ਜਾ ਆਪਣਾ ਸਿਵਲ ਹਸਪਤਾਲ ਲੈ ਜਾ। ਤੇ ਇਹਦੇ ਘਰੇ ਫੋਨ ਕਰਦੇ ਵੀ ਇਹਦਾ ਐਕਸੀਡੈਂਟ ਹੋ ਗਿਆ ਤੇ ਇਹਨੇ ਹੋਰਡੋਜ ਕੀਤੀ ہوئی ਆ ਤੇ ਇਹਨੂੰ ਉਥੇ ਦਾਖਲ ਕਰਵਾ ਇਹਦੇ ਘਰ ਦੇ ਨੂੰ ਫੋਨ ਕਰਦੇ ਇਹਦੇ ਘਰ ਦੇ ਆ ਜਾਣਗੇ ਤੇ ਜੇ ਤੂੰ ਨਾ ਕੀਤਾ ਤਾਂ ਤੇਰੇ ਤੇ ਪਰਚਾ ਦੇਵਾਂਗੇ ਸੀ ਤੇਰਾ ਨਾਂ ਪਤਾ ਐਡਰੈਸ ਸਾਡੇ ਕੋਲੇ ਸਾਰਾ ਪੂਰਾ ਹੈ ਤੇਰੇ ਤੇ ਪਰਚਾ ਦੇਵਾਂਗੇ ਜੀ ਮੈਂ ਉੱਥੇ ਚਲਾ ਗਿਆ ਜੀ ਇਹਦੇ ਫਾਦਰ ਸਾਹਿਬ ਦਾ ਫੋਨ ਆ ਰਿਹਾ ਸੀ ਦੀ ਮੰਮੀ ਨੂੰ ਫੋਨ ਕੀਤਾ ਪਹਿਲਾਂ ਉਹਨਾਂ ਨੇ ਚੱਕਿਆ ਨਹੀਂ ਫਿਰ ਇਹਦੇ ਫਾਦਰ ਸਾਹਿਬ ਦਾ ਫੋਨ ਆ ਰਿਹਾ ਸੀ ਮੈਂ ਉਹਨਾਂ ਨਾਲ ਗੱਲ ਕੀਤੀ ਵੀ ਐ ਕਰਕੇ ਅੰਕਲ ਜੀ ਐਕਸੀਡੈਂਟ ਹੋ ਗਿਆ ਵੀ ਰੀਤੀ ਦਾ ਕੋਈ ਸੱਟ ਨਹੀਂ ਹੈਗੀ ਪਰ ਤੁਸੀਂ ਆ ਜੂ ਬੀਚੇ ਐਮਰਜੈਂਸੀ ਚ ਦਾਦਣਾ ਉਸ ਤੋਂ ਬਾਅਦ ਹੀ ਮੈਂ ਉੱਥੋਂ ਚਲੇ ਗਿਆ ਜੀ ਵਰਦਾ ਕਿਉਂਕਿ ਮੈਨੂੰ ਇਹਨਾਂ ਨੇ ਕਿਹਾ ਸੀ ਵੀ ਜੇ ਤੂੰ ਨਾ ਗਿਆ ਤੇਰੇ ਤੇ ਪਰਚਾ ਦੇਵਾਂਗੇ ਉਹ ਬੰਦੇ ਦੀ ਡੈਥ ਹੋ ਗਈ ਜੀ ਹੁਣ ਸਾਨੂੰ ਇਨਸਾਫ ਚਾਹੀਦਾ ਜੀ ਐਸਐਸਪੀ ਸਾਹਿਬ ਅੱਗੇ ਬੇਨਤੀ ਹੈ ਜੀ ਉਹ ਆਤਮਾਨ ਸੀਐਮ ਸਾਹਿਬ ਅੱਗੇ ਬੇਨਤੀ ਹੈ ਜੀ ਵੀ ਮੈਨੂੰ ਜੋ ਮੇਰੇ ਮਿੱਤਰ ਨਾਲ ਇਹਨਾਂ ਨੇ ਕੀਤਾ ਮੇਰੇ ਨਾਲ ਕੀਤਾ ਸਾਨੂੰ ਇਸ ਗੱਲ ਦਾ ਇਨਸਾਫ ਚਾਹੀਦਾ ਦੇਖੋ ਇਹ ਹੈ ਤੇ ਇਸ ਦਾ ਆਪਣੇ ਕਾਰਨਾਂ ਵਿੱਚ ਕਿੰਨਾ ਕੁ ਸਹੀ ਹੈ ਕਿੰਨਾ ਕੁ ਗਲਤ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਕਰਨ ਦੇਣਾ ਪਵੇਗਾ ਲੇਕਿਨ ਹੁਣ ਜਿਹੜਾ ਹੈ ਇਸ ਤੇ ਕਾਰਵਾਈ ਹੋਵੇਗੀ ਕਿਉਂਕਿ ਇਨਸਾਫ ਵੱਲੋਂ ਵਾਰ-ਵਾਰ ਮੰਗ ਕੀਤੀ ਜਾ ਰਹੀ ਹੈ